2022 ਪੰਜਾਬ 'ਚ ਲੋਕਾਂ ਨੇ ਜਨਾਦੇਸ਼ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਹੱਕ 'ਚ। ਇੱਕ ਦੋ ਨਹੀਂ, ਪੂਰੇ 92 MLA ਜਿਤਾਏ ਸਨ। ਔਰ ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲਾ ਇੱਕ ਨੌਜਵਾਨ ਸੀ, ਉਹਦਾ ਨਾਮ ਸੀ ਲਾਭ ਸਿੰਘ ਉਗੋਕੇ। ਉਹ ਲਾਭ ਸਿੰਘ ਉਗੋਕੇ ਜੋ ਮੋਬਾਈਲ ਰਿਪੇਅਰ ਦਾ ਕੰਮ ਕਰਦਾ ਸੀ, ਜਿਸ ਨੇ ਪਲੰਬਿੰਗ ਦਾ ਕੰਮ ਵੀ ਕੀਤਾ ਹੋਇਆ ਸੀ, ਔਰ ਇੰਨਾ ਮਾਮੂਲੀ ਇਨਸਾਨ ਪੰਜਾਬ ਦੀ ਸੱਤਾ ਦੇ ਵਿੱਚ ਰਾਤੋਂ ਰਾਤ ਚਰਚਾ ਦਾ ਵਿਸ਼ਾ ਬਣ ਗਿਆ ਸੀ। ਉਸਨੇ ਹਰਾਇਆ ਪਤਾ ਕਿਹਨੂੰ ਸੀ? ਚਰਨਜੀਤ ਚੰਨੀ ਨੂੰ, ਪੰਜਾਬ ਦੇ ਸਾਬਕਾ CM ਔਰ ਉਸ ਵੇਲੇ ਦਾ CM ਸੀ, ਜਿਸ ਨੂੰ ਉਸਨੇ ਹਰਾਇਆ ਸੀ ਔਰ ਚਰਚਿਤ ਹੋ ਗਿਆ ਸੀ ਲਾਭ ਸਿੰਘ ਉਗੋਕੇ। ਲੋਕਾਂ ਨੂੰ ਵੀ ਲੱਗਾ ਸੀ, ਲੈ ਜੀ, ਆਮ ਆਦਮੀ ਪਾਰਟੀ ਇੱਕ ਨਵਾਂ ਬਦਲਾਵ ਲੈ ਕੇ ਆਈ ਹੈ। ਪਰ ਇਹ ਕਿ ਵਿਵਾਦ ਜਿਹੜੇ ਨੇ, ਉਹ ਸਿਆਸਤਦਾਨਾਂ ਦਾ ਪਿੱਛਾ ਨਹੀਂ ਛੱਡਦੇ, ਜਾਂ ਫਿਰ ਇਦਾਂ ਕਹੀਏ, ਜਦੋਂ ਬੰਦਾ ਪਾਵਰ 'ਚ ਆ ਜਾਂਦਾ, ਆਟੋਮੈਟਿਕ ਵਿਵਾਦਾਂ 'ਚ ਆ ਜਾਂਦਾ। ਹੁਣ ਵਿਵਾਦਾਂ 'ਚ ਆ ਗਏ ਨੇ ਜੀ ਲਾਭ ਸਿੰਘ ਉਗੋਕੇ, ਔਰ ਕੋਈ ਛੋਟਾ ਮੋਟਾ ਇਲਜ਼ਾਮ ਨਹੀਂ ਲੱਗਾ, ਇਲਜ਼ਾਮ ਲੱਗਿਆ ਜੀ ਕਤਲ ਦੀ ਸਾਜ਼ਿਸ਼ ਦਾ। ਹੁਣ ਚਰਨਜੀਤ ਚੰਨੀ ਵੀ ਵਿੱਚ ਕਿਉਂ ਨਾ ਕੁੱਦਣ, ਕਿਉਂਕਿ ਮਸਲਾ ਸਿਆਸੀ ਹੈ। ਜਿਸ ਨੇ ਉਹਨਾਂ ਨੂੰ ਹਰਾਇਆ ਸੀ, ਯਾਨੀ ਕਿ ਚੰਨੀ ਨੂੰ ਹਰਾਉਣ ਵਾਲੇ ਦੇ ਉੱਤੇ ਇਲਜ਼ਾਮ ਲੱਗਣ ਤੇ ਚੰਨੀ ਮੌਕਾ ਛੱਡ ਦੇਣ? ਚੰਨੀ ਕਹਿੰਦੇ ਜੀ ਮੈਂ ਤਾਂ CBI ਜਾਂਚ ਕਰਾਉਂਗਾ। ਦਰਅਸਲ ਗੱਲ ਕਰ ਰਹੇ ਹਾਂ ਅਸੀਂ ਸਰਪੰਚ ਸਾਹਿਬ, ਐਸੇ ਸਰਪੰਚ ਜਿਹੜੇ ਕਿ ਲੋਕਾਂ ਦੀ ਆਵਾਜ਼ ਚੱਕਦੇ ਸਨ। ਸੋ ਕਲਕੱਤਾ ਦੇ ਨਾਮ ਤੋਂ ਮਸ਼ਹੂਰ ਸਰਪੰਚ ਦਾ ਕਤਲ ਹੋ ਗਿਆ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਕਤਲ ਨੂੰ ਫਿਲਹਾਲ ਇੱਕ ਆਪਸੀ ਦੋਸਤਾਂ ਦਾ ਵਿਵਾਦ ਦੱਸਿਆ ਜਾ ਰਿਹਾ ਸੀ, ਪਰ ਹੁਣ ਤਾਂ ਇਹਨੇ ਸਿਆਸੀ ਰੰਗ ਲੈ ਲਿਆ। ਹੁਣ ਸਭ ਤੋਂ ਵੱਡਾ ਸਵਾਲ, ਠੀਕ ਹੈ ਲਾਭ ਸਿੰਘ ਉਗੋਕੇ ਨੇ ਕੁਝ ਕੀਤਾ ਜਾਂ ਨਹੀਂ ਕੀਤਾ, ਪਰ ਉਹਨਾਂ ਦੇ ਨਾਲ ਸਿੱਧੀ ਤਕਰਾਰਬਾਜ਼ੀ ਦੀਆਂ ਵੀਡੀਓ ਤੱਕ ਸੋਸ਼ਲ ਮੀਡੀਆ ਦੇ ਉੱਤੇ ਹੈਗੀਆਂ। ਪਰ ਕੀ ਕੋਈ ਲੀਡਰ ਅਜਿਹਾ ਹੋ ਸਕਦਾ ਹੈ ਕਿ ਜੇ ਕੋਈ ਕਿਸੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਜਨਤਕ ਬਹਿਸ ਕਰੇ, ਲੋਕਾਂ ਦੇ ਮੁੱਦੇ ਚੱਕੇ, ਉਸੇ ਸਰਪੰਚ ਦਾ ਕੋਈ MLA ਕਤਲ ਕਰਵਾ ਦੇਵੇ? ਇੰਨੀ ਵੱਡੀ ਗੱਲ ਜਾਪਦੀ ਨਹੀਂ ਜਿੰਨੀ ਵੱਡੀ ਗੱਲ ਬਣ ਗਈ, ਕਿਉਂਕਿ ਚਰਨਜੀਤ ਚੰਨੀ CBI ਤਫਤੀਸ਼ ਦੀ ਗੱਲ ਕਰ ਰਹੇ ਨੇ। ਹੁਣ ਵੱਡਾ ਸਵਾਲ ਇਹ ਹੈ ਕਿ ਲਾਭ ਸਿੰਘ ਉਗੋਕੇ ਨੇ ਕਤਲ ਕੀਤਾ ਜਾਂ ਨਹੀਂ ਕੀਤਾ। ਅਸੀਂ ਇਸ ਗੱਲ ਦੇ ਉੱਤੇ ਨਹੀਂ ਆਉਂਦੇ, ਪਰ ਅਸੀਂ ਇਸ ਗੱਲ ਤੇ ਆਉਂਦੇ ਹਾਂ ਕਿ ਭਾਈ ਉਹਦੀ ਸੁਰੱਖਿਆ ਦਾ ਇੰਤਜ਼ਾਮ ਕਿਉਂ ਨਹੀਂ ਕੀਤਾ ਗਿਆ ਸੀ? ਉਹਦਾ ਲਾਇਸੈਂਸੀ ਹਥਿਆਰ ਜ਼ਬਤ ਕਰ ਲਿਆ ਗਿਆ। ਇੱਕ ਸਰਪੰਚ ਹੈ, ਉਹਨੂੰ ਵੀ ਲੋਕਾਂ ਨੇ ਚੁਣਿਆ ਹੈ, MLA ਸਾਹਿਬ ਤੁਹਾਨੂੰ ਵੀ ਲੋਕਾਂ ਨੇ ਚੁਣਿਆ ਹੈ, ਪਰ ਇੱਕ ਸਰਪੰਚ ਦਾ ਕਿਉਂਕਿ ਉਸਦੇ ਵਿਚਾਰ ਤੁਹਾਡੇ ਨਾਲ ਨਹੀਂ ਮਿਲਦੇ, ਕੀ ਇਹ ਵਜ੍ਹਾ ਸੀ ਜਾਂ ਫਿਰ ਕੁਝ ਹੋਰ ਸੀ? ਇਹਨਾਂ ਚੀਜ਼ਾਂ ਦਾ ਸਵਾਲ ਤਾਂ ਖੜਾ ਹੁੰਦਾ ਹੀ ਹੈ। ਕਤਲ 'ਚ ਕੀ ਰੋਲ ਹੈ, ਇਹ ਤਾਂ ਪੜਤਾਲ ਦੀਆਂ ਗੱਲਾਂ ਨੇ ਔਰ ਸਿਆਸੀ ਗੱਲਾਂ ਵੀ ਹੋ ਸਕਦੀਆਂ ਨੇ। ਚਰਨਜੀਤ ਚੰਨੀ ਨੂੰ ਤੁਸੀਂ ਹਰਾਇਆ ਸੀ, ਹੋ ਸਕਦਾ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੋਵੇ, ਉਹ ਕਹਿੰਦੇ ਹੋਣ ਕਿ ਭਾਈ ਇਸ ਕਤਲ ਦੇ ਵਿੱਚ ਤੁਹਾਡਾ ਵੀ ਹੱਥ ਹੈ। ਪਰ ਮੈਂ ਇਸ ਗੱਲ ਤੇ ਆਨਾ ਕਿ ਭਾਈ ਠੀਕ ਹੈ, ਕਤਲ 'ਚ ਤੁਹਾਡਾ ਹੱਥ ਹੈਗਾ ਜਾਂ ਨਹੀਂ ਹੈਗਾ, ਪਰ ਉਸ ਦਾ ਹਥਿਆਰ ਕਿਉਂ ਜ਼ਬਤ ਹੋਇਆ?
ਤੁਸੀਂ ਜਿਸ ਹਲਕੇ ਦੇ MLA ਹੋ, ਉਸ ਹਲਕੇ ਦਾ ਸਰਪੰਚ ਕਲਕੱਤਾ, ਜੋ ਕਿ ਨਾਮੀ ਸੀ, ਉੱਭਰ ਰਿਹਾ ਸੀ, ਕੀ ਕਿਸੇ ਵਾਸਤੇ ਸਿਆਸੀ ਰੂਪ ਦੇ ਵਿੱਚ ਉਹ ਖਤਰਾ ਸੀ? ਕਿਉਂਕਿ ਆਮ ਤੌਰ ਦੇ ਉੱਤੇ ਸਰਪੰਚ MLA ਨਾਲ ਆਡਾ ਨਹੀਂ ਲੈਂਦੇ, ਜਿਹੜੀ ਸਰਕਾਰ ਹੁੰਦੀ ਆ ਉਹਦੇ ਪਾਲੇ 'ਚ ਜਾ ਕੇ ਬਹਿ ਜਾਂਦੇ ਆ। ਪਰ ਸਰਪੰਚ ਸਾਹਿਬ ਯਾਨੀ ਕਿ ਕਲਕੱਤਾ ਸਾਹਿਬ ਥੋੜੇ ਹੋਰ ਮੂਡ ਦੇ ਬੰਦੇ ਸਨ, ਆਵਾਜ਼ ਚੱਕਣੀ ਆਉਂਦੀ ਸੀ, ਸ਼ਬਦਾਂ ਦੇ ਧਣੀ ਸਨ, ਗੱਲ ਰੱਖਣੀ ਆਉਂਦੀ ਸੀ। ਜਿੰਨੀਆਂ ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਆ, ਉਹਦੇ ਵਿੱਚ ਸਾਫ਼ ਤੌਰ ਦੇ ਉੱਤੇ ਦਿਖਾਈ ਦਿੰਦਾ ਕਿ ਉਹਨਾਂ ਨੇ ਕਿਵੇਂ ਗੱਲਾਂ ਰੱਖੀਆਂ। ਪਰ ਹੁਣ ਚਰਨਜੀਤ ਚੰਨੀ ਕੀ ਇਲਜ਼ਾਮ ਲਾ ਰਹੇ ਨੇ, ਪਹਿਲਾਂ ਤਾਂ ਆਹ ਦੇਖੋ।
ਭੈਣ ਜੀ ਖੜੇ ਹੈ, ਇਹ ਉਹਦਾ ਭਰਾ ਖੜਾ ਹੈ। ਇਹਨਾਂ ਨੇ ਮੈਨੂੰ ਦੱਸਿਆ ਹੈ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਉਗੋਕੇ ਤੋਂ ਮੈਨੂੰ ਖਤਰਾ ਹੈ। ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਤੇ ਲਾਭ ਸਿੰਘ ਉਗੋਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ, ਇਹਨਾਂ ਨੇ MLA ਦਾ ਨਾਮ ਲਿਆ, ਪੁਲਿਸ ਕਹਿੰਦੀ ਇਹਦਾ ਨਾਮ ਵਿੱਚ ਨਾ ਪਾ, ਕੇਸ ਕਮਜ਼ੋਰ ਹੋ ਜਾਣਾ, ਇਹਨੂੰ ਪਾਉਣ ਨਹੀਂ ਦਿੱਤਾ ਨਾਮ। ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ 120 ਬੀ ਚ MLA ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਇਰੀ ਹੈ, ਉਹ CBI ਨੂੰ ਦਿੱਤੀ ਜਾਵੇ। ਇੱਕ ਬਹੁਤ ਹੀ ਜੁਝਾਰੂ ਆਗੂ ਦਾ ਕਤਲ ਹੋਇਆ, ਕੋਈ ਆਮ ਗੱਲ ਨਹੀਂ ਹੈ। ਸਰਕਾਰ ਪਹਿਲਾਂ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ, ਫੇਰ ਉਹਨੂੰ ਧਮਕੀ ਦਿੰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋਲ ਗੋਲੀਆਂ ਚੱਲਦੀਆਂ। ਇਸੇ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ, ਉਹਦੀ ਸਿਕਿਉਰਿਟੀ ਲਾਹ ਲਈ ਗਈ ਸੀ। ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ।
ਹੁਣ ਤੁਸੀਂ ਸੁਣ ਲਿਆ ਜੀ ਚੰਨੀ ਸਾਹਿਬ ਕੀ ਕਹਿ ਰਹੇ ਨੇ। ਚੰਨੀ ਸਾਹਿਬ ਮੌਕਾ ਨਹੀਂ ਛੱਡ ਰਹੇ, ਕਿਉਂਕਿ ਮੌਕਾ ਛੱਡਣਾ ਵੀ ਨਹੀਂ ਚਾਹੀਦਾ ਭਾਈ। ਜਿਸ ਆਮ ਜਿਹੇ ਘਰ ਦੇ ਬੰਦੇ ਨੇ, ਜਿਹੜਾ ਪਲੰਬਰ ਹੈ, ਜਿਹੜਾ ਮੋਬਾਈਲ ਦੀ ਰਿਪੇਅਰ ਦੀ ਦੁਕਾਨ ਚਲਾਉਂਦਾ ਹੈ, ਜਿਸ ਨੇ ਉਹਨਾਂ ਨੂੰ ਹਰਾਤਾ ਸੀ ਤੇ ਅੱਜ ਮੌਕਾ ਮਿਲਿਆ ਹੈ ਤੇ ਚੰਨੀ ਸਾਹਿਬ ਮੌਕਾ ਕਿਵੇਂ ਛੱਡ ਦੇਣ? ਪਰ ਚੰਨੀ ਸਾਹਿਬ ਬਹੁਤ ਹੀ ਕਾਬਲ ਬੰਦੇ ਨੇ। ਮੈਂ ਕਾਬਲ ਤਾਂ ਕਹਾਂਗਾ, ਬੇਸ਼ੱਕ ਦੋ ਸੀਟਾਂ ਤੇ ਚੋਣਾਂ ਲੜ ਕੇ ਹਾਰ ਗਏ ਸਨ, ਉਹ ਵੀ ਉਦੋਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਨ, ਪਰ ਹੁਣ ਵੀ ਉਹਨਾਂ ਨੇ ਦੋ ਕਿਸ਼ਤੀਆਂ 'ਚ ਪੈਰ ਰੱਖੇ ਆ। ਇੱਕ ਕਿਸ਼ਤੀ ਸ਼੍ਰੀ ਚਮਕੌਰ ਸਾਹਿਬ ਹਲਕੇ ਦੇ ਵਿੱਚ ਹੈ ਤੇ ਇੱਕ ਕਿਸ਼ਤੀ ਜਲੰਧਰ 'ਚ ਹੈ, ਜਿੱਥੇ ਲੋਕ ਸਭਾ ਦੇ ਮੈਂਬਰ ਨੇ ਔਰ ਜਲੰਧਰ 'ਚ ਤਾਂ ਉਹਨਾਂ ਦੇ ਕਈ ਵਾਰੀ ਗੁੰਮਸ਼ੁਦਗੀ ਦੇ ਪੋਸਟਰ ਵੀ ਲੱਗ ਗਏ ਨੇ, ਪਰ ਉਹਨਾਂ ਦਾ ਜਿਹੜਾ ਮੋਹ ਹੈ ਉਹ ਅੱਜ ਵੀ ਸ਼੍ਰੀ ਚਮਕੌਰ ਸਾਹਿਬ ਸੀਟ ਵੱਲ ਜਾਪਦਾ, ਕਿਉਂਕਿ ਉਹਨਾਂ ਦਾ ਉੱਥੇ ਜ਼ਿਆਦਾ ਲਗਾਵ ਹੈ। ਇਸੇ ਕਰਕੇ ਜਦੋਂ ਵੀ ਕੋਈ ਮਸਲਾ ਪੈਂਦਾ ਉੱਥੇ ਪਹੁੰਚ ਜਾਂਦੇ ਨੇ। ਹੁਣ ਵੀ ਪਹੁੰਚ ਗਏ ਔਰ ਐਤਕੀਂ ਤਾਂ ਕਹਿੰਦੇ ਜੀ MLA ਸਾਹਿਬ ਨੇ ਕਰਾਇਆ ਜੋ ਕਰਾਇਆ। ਹੁਣ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਸੱਤਾਧਾਰੀ ਲੋਕ ਜਿਹੜੇ ਪਾਵਰਫੁਲ ਚ ਆਏ ਨੇ, ਕਿ ਉਹਨਾਂ ਦੇ ਵਿੱਚ ਵੀ ਪਾਵਰ ਦਾ ਨਸ਼ਾ ਆ ਗਿਆ, ਕਿ ਉਹਨਾਂ ਨੂੰ ਵੀ 2027 ਦੇ ਵਿੱਚ ਆਪਣੇ ਕੰਪੀਟੀਟਰਾਂ ਨੂੰ ਕਿਵੇਂ ਕਾਬੂ ਕਰਨਾ ਹੈ, ਇਸ ਗੱਲ ਦਾ ਜਨੂਨ ਆ ਗਿਆ ਹੈ? ਔਰ ਕੀ ਇਹੀ ਜਨੂਨ ਵਜ੍ਹਾ ਬਣਿਆ ਵਾ ਕਿ ਸਰਪੰਚ ਸਾਹਿਬ ਕਤਲ ਹੋ ਗਏ? ਇਹ ਗੱਲਾਂ ਸਾਰੀਆਂ ਖਿਆਲੀ ਪੁਲਾਵ ਨੇ ਫਿਲਹਾਲ, ਜਦੋਂ ਤੱਕ ਕਿ ਸਬੂਤ ਜਨਤਕ ਨਹੀਂ ਹੁੰਦੇ।
ਪਰ MLA ਸਾਹਿਬ ਇੰਨੀ ਗੱਲ 'ਚ ਸਵਾਲ 'ਚ ਜ਼ਰੂਰ ਨੇ ਔਰ ਪੰਜਾਬ ਪੁਲਿਸ ਵੀ, ਪੰਜਾਬ ਪੁਲਿਸ ਲੀਡਰਾਂ ਦੇ ਕਹੇ ਦੇ ਉੱਤੇ ਲਾਇਸੈਂਸੀ ਹਥਿਆਰ ਜ਼ਬਤ ਕਰ ਲੈਂਦੀ ਹੈ ਉਹਨਾਂ ਲੀਡਰਾਂ ਦੇ, ਜਿਨ੍ਹਾਂ ਲੀਡਰਾਂ ਨੂੰ ਆਪਣੀ ਜਾਨ ਬਚਾਉਣ ਦੀ ਲੋੜ ਹੈ। ਔਰ ਛੋਟੇ ਛੋਟੇ ਲੀਡਰ ਜਿਹੜੇ ਕਿ ਦਲ ਬਦਲ ਕਰਵਾਉਂਦੇ ਨੇ, ਉਹਨਾਂ ਨੂੰ ਤੁਸੀਂ ਗਨਮੈਨ ਦਿੱਤੇ ਹੋਏ ਨੇ। ਕੱਲੇ ਜਲੰਧਰ ਦੀ ਗੱਲ ਕਰ ਦਿੰਦਾ ਜੀ, ਜਲੰਧਰ ਦੀ ਗੱਲ ਤਾਂ ਕਰਦਾ ਕਿਉਂਕਿ ਜਲੰਧਰ 'ਚ ਜਿਮਨੀ ਚੋਣਾਂ ਹੋ ਕੇ ਹਟੀਆਂ ਸੀ ਔਰ ਜਿਮਨੀ ਚੋਣਾਂ ਵਾਸਤੇ ਕੱਲੇ ਕੱਲੇ ਛੋਟੇ ਛੋਟੇ ਲੀਡਰ ਨੂੰ ਗਨਮੈਨ ਦੇ ਦਿੱਤੇ ਗਏ। ਐਸੇ ਲੀਡਰ ਜਿਨ੍ਹਾਂ ਦੇ ਕੋਲ 20-20 ਵੋਟਾਂ ਵੀ ਹੈ ਨਹੀਂਗੀਆਂ, ਪਰ ਉਹਨਾਂ ਨੂੰ ਗਨਮੈਨ ਦਿੱਤੇ। ਪਰ ਜਿੱਥੇ ਸਹੀ ਮਾਇਨੇ 'ਚ ਥ੍ਰੈਟ ਹੈ, ਸਿੱਧੂ ਮੂਸੇਵਾਲੇ ਵਰਗੇ ਕਿਰਦਾਰ, ਉਹਨਾਂ ਦੀਆਂ ਸਿਕਿਉਰਟੀਆਂ ਘਟਾ ਦਿੱਤੀਆਂ ਗਈਆਂ ਸੀ। ਇਸ ਤੋਂ ਇਲਾਵਾ ਕਿੰਨੇ ਵੱਡੇ ਵੱਡੇ ਲੀਡਰ ਨੇ ਜਿਹੜੇ ਕਿ ਸਿਕਿਉਰਟੀਆਂ ਨੂੰ ਲੈ ਕੇ ਘੁੰਮਦੇ ਨੇ, ਉਹਨਾਂ ਦੇ ਪਰਿਵਾਰ ਸਿਕਿਉਰਟੀਆਂ ਨੂੰ ਲੈ ਕੇ ਘੁੰਮਦੇ ਨੇ, ਇਹਨਾਂ ਦੇ ਮੰਤਰੀਆਂ ਦੇ ਮੁੰਡੇ ਸਿਕਿਉਰਟੀਆਂ ਲੈ ਕੇ ਘੁੰਮਦੇ ਨੇ। ਠੀਕ ਹੈ, ਸਿਕਿਉਰਟੀ ਪੂਰੇ ਪਰਿਵਾਰ ਨੂੰ ਹੋਣੀ ਚਾਹੀਦੀ, ਜਿਹੜਾ ਵੀ ਸੱਤਾ 'ਚ ਆਉਂਦਾ ਉਹ ਇਹਦਾ ਮਜ਼ਾ ਲੈਂਦਾ ਹੈ। ਪਰ ਮਜ਼ੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਸਿਕਿਉਰਟੀ ਵਾਕਈ ਉਸ ਬੰਦੇ ਨੂੰ ਜਿਹਦੀ ਜਾਨ ਨੂੰ ਖਤਰਾ ਹੈ, ਜਾਂ ਫਿਰ ਤੁਸੀਂ ਕਾਨੂੰਨ ਵਿਵਸਥਾ ਇਹੋ ਜਿਹੀ ਬਣਾਓ ਕਿ ਭਾਈ ਇਹੋ ਜਿਹੇ ਕਤਲਕਾਂਡ ਹੋਣ ਹੀ ਨਾ। ਜੇ ਤੁਹਾਨੂੰ ਪਤਾ ਹੈ ਗੈਂਗਸਟਰ ਸਿਰ ਚੱਕਦੇ ਨੇ, ਅੱਜ ਕੱਲ ਕੋਈ ਵੀ ਬੰਦਾ ਨੌਜਵਾਨ ਉੱਠ ਕੇ ਕਿਸੇ ਦੂਸਰੇ ਦੇ ਉੱਤੇ ਇਸ ਤਰੀਕੇ ਦੇ ਨਾਲ ਫਾਇਰਿੰਗ ਕਰ ਦਿੰਦਾ ਹੈ, ਕਿਸੇ ਦੀ ਜਾਨ ਲੈ ਲੈਂਦਾ, ਭਾਵੇਂ ਗੈਂਗਸਟਰ ਕਨੈਕਸ਼ਨ ਹੈਗਾ ਜਾਂ ਨਹੀਂ ਹੈਗਾ, ਤੁਹਾਨੂੰ ਪਤਾ ਤੁਸੀਂ ਕਿਸੇ ਦੀ ਜਾਨ ਮਾਲ ਦੀ ਸੁਰੱਖਿਆ ਨਹੀਂ ਕਰ ਸਕਦੇ, ਤੇ ਭਾਈ ਜੇ ਉਹਨੇ ਆਪਣੇ ਵਾਸਤੇ ਹਥਿਆਰ ਲਿੱਤਾ ਹੋਇਆ ਕਾਨੂੰਨ ਦੀ ਪ੍ਰਕਿਰਿਆ ਨਾਲ, ਤੇ ਫਿਰ ਉਹਦਾ ਹਥਿਆਰ ਤੁਸੀਂ ਕਿਉਂ ਜ਼ਬਤ ਕੀਤਾ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਹੁਣ ਦੇਣੇ ਪੈਣਗੇ। ਫਿਲਹਾਲ ਕਲਕੱਤਾ ਸਾਹਿਬ ਦਾ ਕਤਲ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਉਫਾਨ ਲੈ ਕੇ ਆਇਆ, ਇੱਕ ਨਵਾਂ ਤੂਫਾਨ ਲੈ ਕੇ ਆਇਆ, ਇੱਕ ਨਵਾਂ ਮਾਹੌਲ ਲੈ ਕੇ ਆਇਆ, ਕਿਉਂਕਿ ਜੇਕਰ ਵਾਕਈ ਲਾਭ ਸਿੰਘ ਉਗੋਕੇ ਦਾ ਹੱਥ ਦੇ ਵਿੱਚ ਸਬੂਤਾਂ ਦੀ ਨਿਕਲ ਆਇਆ, ਤਾਂ ਫਿਰ ਆਮ ਆਦਮੀ ਪਾਰਟੀ ਦੀਆਂ ਦਿੱਕਤਾਂ ਵੀ ਵੱਧ ਸਕਦੀਆਂ ਨੇ, ਕਿਉਂਕਿ ਇਹ ਉਹੀ ਲਾਭ ਸਿੰਘ ਉਗੋਕੇ ਹੈ ਜਿਹਦੇ ਕਰਕੇ ਆਮ ਆਦਮੀ ਪਾਰਟੀ ਪੂਰੇ ਦੇਸ਼ 'ਚ ਵੀ ਚਰਚਿਤ ਹੋ ਗਈ ਸੀ ਕਿ ਭਾਈ ਮੋਬਾਈਲ ਰਿਪੇਅਰ ਵਾਲਾ ਬੰਦਾ MLA ਬਣਾਤਾ। ਤੇ ਹੁਣ ਮੋਬਾਈਲ ਰਿਪੇਅਰ ਵਾਲਾ ਬੰਦਾ ਸਿਆਸੀ ਤੌਰ ਦੇ ਉੱਤੇ ਆਪਣੇ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ, ਚਰਨਜੀਤ ਚੰਨੀ ਦੇ ਨਿਸ਼ਾਨੇ ਤੇ ਹੈ। ਬਸ ਗੱਲ ਇੰਨੀ ਕੁ ਹੈ ਕਿ ਫਿਲਹਾਲ ਸਬੂਤ ਜਨਤਕ ਨਹੀਂ ਹੋਏ। ਜੇਕਰ ਸਬੂਤ ਜਨਤਕ ਹੋ ਜਾਣ, ਫਿਰ ਗੱਲ ਵੱਖਰੀ ਹੈ। ਫਿਲਹਾਲ ਤਾਂ ਸਿਆਸੀ ਤੌਰ ਦੇ ਉੱਤੇ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਇਸ ਤਰੀਕੇ ਦੇ ਨਾਲ ਸਿਆਸੀ ਚਰਚਾ ਸ਼ੁਰੂ ਹੋ ਚੁੱਕੀ ਹੈ।